ਅਸੀਂ ਆਪਣੇ ਚੈਨਲ ਤੁਹਾਡਾ ਸਵਾਗਤ ਕਰਦੇ ਹਾਂ। ਸੋ ਪ੍ਰਮਾਤਮਾ ਨੇ ਇਨਸਾਨ ਨੂੰ ਬਹੁਤ ਹੀ ਵੱਡਮੁੱਲਾ ਅਨਮੋਲ ਜ਼ਿੰਦਗੀ ਦਿੱਤੀ ਹੈ ਅਤੇ ਕੁਦਰਤ ਦਾ ਰੂਲ ਹੈ ਕਿ ਇੱਕ ਦਿਨ ਇਹਨੇ ਖਤਮ ਹੋ ਜਾਣਾ ਹੈ, ਪਰ ਕੁਛ ਆਦਮੀਆਂ ਦੀ ਇੱਕ ਵੱਡੀ ਸੋਚ ਹੁੰਦੀ ਹੈ ਕਿ ਜੇਕਰ ਸਾਡੇ ਸਰੀਰ ਨੇ ਇਸ ਦੁਨੀਆ ਵਿੱਚ ਨਹੀਂ ਰਹਿਣਾ ਤਾਂ ਸਾਡਾ ਸਰੀਰ ਕਿਸੇ ਦੇ ਕੰਮ ਆ ਸਕੇ, ਜਿਵੇਂ ਲੋਕ ਅੱਖਾਂ ਦਾਨ ਕਰਦੇ ਨੇ, ਖੂਨ ਦਾਨ ਕਰਦੇ ਨੇ ਅਤੇ ਹੁਣ ਬੋਡੀ ਦਾਨ ਵੀ ਕਰ ਰਹੇ ਨੇ ਸੱਜਣ। ਤਾਂ ਇੱਕ ਸੱਜਣ ਮਹਾਂਪੁਰਸ਼ ਸਾਡੇ ਦਫ਼ਤਰ ਚੈਨਲ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਨੇ ਆਪਣਾ ਸਰੀਰ ਦਾਨ ਕਰਨ ਲਈ ਸੋਚਿਆ ਹੈ। ਗੱਲ ਕਰ ਰਹੇ ਹਾਂ, ਕੀ ਕਹਿਣਾ ਚਾਹੁੰਦੇ ਆ, ਕੀ ਉਹਨਾਂ ਦੇ ਵਿਚਾਰ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਂ ਜਸਵੰਤ ਸਿੰਘ ਸਿੱਧੂ ਜੀ।
ਸਿੱਧੂ ਸਾਹਿਬ, ਕਿੰਨੀ ਉਮਰ ਹੈ ਤੁਹਾਡੀ?
81 ਸਾਲ ਜੀ।
ਕਿੱਥੇ ਰਹਿੰਦੇ ਹੋ?
ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ 13/11, ਹਾਊਸ ਨੰਬਰ 20।
ਤੁਸੀਂ ਕੀ ਰਿਟਾਇਰ ਹੋ ਕੋਈ ਇਸ ਸਰਵਿਸ?
ਹਾਂ ਜੀ, ਮੈਂ ਡਿਫੈਂਸ ਚੋਂ ਰਿਟਾਇਰ ਹਾਂ, ਨੇਵੀ ਚੋਂ ਜੀ।
ਡਿਫੈਂਸ ਚੋਂ ਰਿਟਾਇਰ ਹੈ। ਤਾਂ ਜਿਹੜਾ ਸਰੀਰ ਦਾਨ ਵਾਸਤੇ ਤੁਸੀਂ ਸੋਚਿਆ ਹੈ, ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਮੈਂ ਕਹਿਣਾ ਚਾਹੁੰਦਾ ਵੀ ਇਹ ਸਰੀਰ ਅੱਗ 'ਚ ਮਚਾ ਕੇ ਵੀ ਇਹਦਾ ਕੋਈ ਫਾਇਦਾ ਨਹੀਂ। ਜੇ ਇੱਕ ਚਾਰ ਵਿਦਿਆਰਥੀ MBBS doctor ਜੋ ਸਿੱਖਿਆ ਲੈ ਲੈਣੇ ਤਾਂ ਇਹ ਤਾਂ ਬਹੁਤ ਹੀ ਚੰਗਾ ਕੰਮ ਹੈ।
ਤਾਂ ਹੋਰ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਮੈਂ ਕੱਲ੍ਹ ਦਾ ਕਹਿਣਾ ਵੀ ਇਹ ਦਾਨ ਬਹੁਤ ਵਧੀਆ ਦਾਨ ਹੈ, ਆਪਾਂ ਨੂੰ ਦੇਣਾ ਚਾਹੀਦਾ ਤਾਂ ਕਿ ਅਗਾਂਹ ਸਟੂਡੈਂਟਸ ਵੀ, ਜਿਹੜੇ ਮੈਡੀਕਲ ਸਟੂਡੈਂਟ ਹੈ, ਉਹ ਇਹ ਤੋਂ ਸਿੱਖਿਆ ਲੈ ਸਕਣ।
ਸਿੱਧੂ ਸਾਹਿਬ, ਜੇ ਘਰਾਂ ਵਿੱਚ ਇਸ ਤਰ੍ਹਾਂ ਦੀ ਕੋਈ ਘਟਨਾ ਹੋ ਜਾਂਦੀ ਹੈ ਜਾਂ ਮੌਤ ਹੋ ਜਾਂਦੀ ਹੈ ਤਾਂ ਪਰਿਵਾਰ ਦਾ ਸਾਰਾ ਪਰਿਵਾਰ ਦੁਖੀ ਹੁੰਦਾ ਹੈ, ਤਾਂ ਤੁਹਾਡੇ ਪਰਿਵਾਰ ਦੇ ਮੈਂਬਰ ਸਹਿਮਤ ਹੈ ਇਸ ਵਿੱਚ?
ਹਾਂਜੀ, ਮੇਰੇ ਪਰਿਵਾਰ ਦੇ ਸਾਰੇ ਮੈਂਬਰ ਸਹਿਮਤ ਹੈ। ਸਹਿਮਤੀ ਨਾਲ ਅਸੀਂ ਆਹ ਦਿੱਤਾ, ਮੈਂ ਦਾਨ ਦਿੱਤਾ।